ਐਮਐਲਏ ਸਾਹਿਬ, ਅੱਜ ਪ੍ਰੈਸ ਕਾਨਫਰੰਸ ਦਾ ਕੀ ਮੁੱਦਾ ਤੇ ਪ੍ਰੈਸ?
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੇ ਚੇਅਰਮੈਨ ਮਾਰਕੀਟ ਕਮੇਟੀ Budhlada ਸੀ ਸਿੰਗਲਾ ਜੀ ਵੱਲੋਂ ਤੁਹਾਡਾ ਬਹੁਤ ਧੰਨਵਾਦ, ਪ੍ਰੈਸ ਮੀਡੀਆ ਦਾ ਤੇ ਪ੍ਰਿੰਟ ਮੀਡੀਆ ਤੁਹਾਡੇ ਕੋਲ ਹੀ ਹੈ, ਚੈਨਲ ਦੇ ਵੀ ਨੇ। ਸੋ ਅੱਜ ਜਿਹੜਾ ਮੈਂ ਵਿਸ਼ੇ ਤੇ ਗੱਲ ਕਰਨਾ ਚਾਹੁੰਦਾ, ਉਹ ਹੈ ਨਗਰ ਕੌਂਸਲ ਵੱਲੋਂ ਜਿਹੜਾ ਮੁੱਦਾ ਜਿਹੜਾ ਹੈਗਾ ਹੈ ਕੂੜੇ ਦਾ ਡੰਪ ਦਾ, ਉਹ ਨਗਰ ਕੌਂਸਲ ਦਾ ਕੀ ਸੰਬੰਧ ਹੈ, ਇਸ ਵਿਸ਼ੇ ਤੇ ਮੈਂ ਗੱਲ ਕਰਨਾ ਚਾਹੁੰਦਾ। ਗੱਲ ਇਹ ਹੈ, ਮੈਂ ਬੁਢਲਾਡਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਮੈਂ ਐਮਐਲਏ ਬੁਢਲਾਡਾ ਸਾਰੇ ਇਲਾਕੇ ਦਾ, ਉਹ ਸਾਰੇ ਬੁਢਲਾਡੇ ਦਾ। ਮੈਂ ਚਾਹੁੰਦਾ ਬੁਢਲਾਡੇ ਦਾ ਵਿਕਾਸ ਹੋਵੇ, ਬੋਹਾ ਦਾ ਵਿਕਾਸ ਹੋਵੇ, ਬੇਟਾ ਦਾ ਵਿਕਾਸ ਹੋਵੇ, ਪਿੰਡਾਂ ਦਾ ਵਿਕਾਸ ਹੋਵੇ। ਸੋ ਇਸ ਕਰਕੇ ਬੁਢਲਾਡੇ ਦੇ ਵਿੱਚ ਜਿਹੜਾ ਡੰਪ ਹੈ ਕੂੜੇ ਦਾ, ਇਹ ਕੋਈ ਅੱਜ ਦਾ ਨਹੀਂ ਹੈ, ਪੰਦਰਾਂ ਵੀਹ ਸਾਲ ਦਾ ਹੈ। ਜਿਨ੍ਹਾਂ ਲੋਕਾਂ ਨੇ ਇਹ ਡੰਪ ਬਣਾਇਆ ਸੀ, ਇੱਥੇ ਕੂੜਾ ਡਿੱਗਣ ਦਾ ਸੀ, ਉਦੋਂ ਕਾ ਸਰਕਾਰਾਂ ਕਾਂਗਰਸ ਦੀਆਂ ਸੀ ਜਾਂ ਅਕਾਲੀਆਂ ਦੀਆਂ ਸੀ। ਅਸੀਂ ਤਾਂ ਉਦੋਂ ਇਹ ਸ਼ੁਰੂ ਨਹੀਂ ਕੀਤਾ ਕੰਮ ਇਹ। ਸੋ ਅੱਜ ਸਾਰੇ ਬੰਦੇ ਉੱਥੋਂ ਦੇ ਐਮਸੀ, ਸੋਲਾਂ ਵਾਰਡ ਦਾ ਐਮਸੀ, ਅਠਾਰਾਂ ਵਾਰਡ ਦਾ ਐਮਸੀ ਖੜ੍ਹੇ ਹੋ ਕੇ ਲੈਕਚਰ ਦਿੰਦੇ ਨੇ ਜਾਂ ਭੜਕਾਉਂਦੇ ਨੇ ਵੀ ਇੱਥੇ ਕੂੜਾ ਨਹੀਂ ਹੋਣਾ ਚਾਹੀਦਾ। ਜੇ ਕੂੜਾ ਸਿੱਟ ਰਿਹਾ ਸੀ, ਪਹਿਲਾਂ ਸਿੱਟ ਰਿਹਾ ਸੀ, ਸਾਨੂੰ ਇਹ ਇਤਰਾਜ਼ ਕੋਈ ਨਹੀਂ, ਕਿਤੇ ਹੋਰ ਜਗ੍ਹਾ ਹੋਵੇ ਉੱਥੇ ਡਿੱਗ ਲਓ। ਔਰ ਮੋਰ ਓਵਰ ਮੈਂ ਬੇਨਤੀ ਕਰਦਾ ਵੀ ਸੋਲਾਂ ਵਾਰਡ ਦਾ ਜਿਹੜਾ ਐਮਸੀ ਹੈ ਜਾਂ ਅਠਾਰਾਂ ਵਾਰਡ ਦਾ ਐਮਸੀ ਹੈ, ਉਹ ਅੱਜ ਕੱਲ੍ਹ ਪ੍ਰਧਾਨ ਦੇ ਨਾਲ ਨੇ। ਸਾਡੀ ਪਾਰਟੀ ਦੇ ਅਸੀਂ ਕੱਢਤਾ ਸੀਗਾ ਅਠਾਰਾਂ ਵਾਰਡ ਵਾਲਾ ਐਮਸੀ, ਪ੍ਰਧਾਨ ਦੇ ਨਾਲ ਨੇ, ਪ੍ਰਧਾਨ ਦੇ ਨਾਲ ਬਾਕੀ ਐਮਸੀ ਵੀ ਨੇ। ਫਿਰ ਮੈਂ ਬੇਨਤੀ ਕਰਦਾ ਕਿ ਪ੍ਰਧਾਨ ਨੂੰ ਬਾਕੀ ਐਮਸੀ ਨਾਲ ਮਿਲ ਕੇ ਮਸਲਾ ਹੱਲ ਕਰਨਾ ਚਾਹੀਦਾ ਹੈ। ਔਰ ਮੈਂ ਨਾਲ ਆ, ਅਸੀਂ ਪਾਰਟੀ ਤੌਰ ਤੇ ਵੀ ਨਾਲ ਆ, ਨਿੱਜੀ ਤੌਰ ਤੇ ਮੈਂ ਨਾਲ ਆ, ਮੇਰੇ ਕਿੱਥੇ ਮਰਜ਼ੀ ਸਾਈਨ ਕਰਾ ਲਓ, ਤੁਸੀਂ ਮਸਲਾ ਹੱਲ ਕਰੋ। ਜਦੋਂ ਤੁਸੀਂ ਇੱਕ ਪਾਸੇ ਉੱਥੇ ਸਾਰੇ ਜਦੋਂ ਨਾਲ ਹੁੰਦੇ ਹੋ, ਪਿਛਲੇ ਦਿਨੀ ਜਦੋਂ ਪਿਛਲੇ ਪੰਦਰਾਂ ਵੀਹ ਦਿਨ ਪਹਿਲਾਂ ਮੈਂ ਸੱਤ ਕਰੋੜ ਦੇ ਬੁਢਲਾਡੇ ਦੇ ਵਿਕਾਸ ਵਾਸਤੇ ਟੈਂਡਰ ਲਵਾਏ ਸੀਗੇ, ਕਾਫੀ ਐਮਸੀ ਜਿਹੜੇ ਹੈਗੇ ਸੀਗੇ, ਨੌ ਦੇ ਕਰੀਬ ਐਮਸੀਆਂ ਨੇ ਵਿਰੋਧ ਕੀਤਾ ਇਸ ਗੱਲ ਦਾ ਵੀ ਬੁਢਲਾਡੇ ਦੇ ਵਿਕਾਸ ਵਾਸਤੇ ਟੈਂਡਰਾਂ ਨੂੰ ਪਾਸ ਨਹੀਂ ਹੋਣ ਦਿੱਤਾ, ਸਮੇਤ ਪ੍ਰਧਾਨ ਨੇ ਪ੍ਰਧਾਨ ਨੇ ਕੱਢਿਆ, ਮਤਲਬ ਇਹ ਵੀ ਮੀਟਿੰਗ ਇਹਦੀ, ਤੇ ਐਮਸੀਆਂ ਨੇ ਉਹਨਾਂ ਨੇ ਬਹੁਤ ਸੰਮਤੀ ਨੌ ਐਮ ਐਮਸੀਆਂ ਨੇ ਉਹਦਾ ਵਿਰੋਧ ਕੀਤਾ, ਸੱਤ ਨੇ ਹੱਕ 'ਚ ਕੀਤੇ। ਸੋ ਜਿਹੜੇ ਬੰਦੇ ਵਿਰੋਧ ਕਰਦੇ ਨੇ ਭ- ਬੁਢਲਾਡੇ ਦੇ ਵਿਕਾਸ ਕਰਨ ਵਾਸਤੇ, ਜਿਵੇਂ ਲੈ ਟ- ਪੈਸਾ ਗ੍ਰਾਂਟ ਲਿਆਇਆ ਸੀ ਕੋਈ, ਤਾਂ ਅੱਜ ਫਿਰ ਉਹ ਨਾਲ ਮਿਲ ਕੇ ਇਹ ਕੂੜੇ ਦੀ ਸਮੱਸਿਆ ਨੂੰ ਹੱਲ ਕਿਉਂ ਨਹੀਂ ਕਰਦੇ? ਮੈਂ ਇਹ ਵੀ ਆਫਰ ਕਰਦਾ ਵੀ ਜੇਕਰ ਤੁਸੀਂ ਨਹੀਂ ਉਹਨਾਂ ਨੂੰ ਮਿਲ ਕੇ ਆਫਰ ਕਰਦੇ, ਪ੍ਰਧਾਨ ਨਾਲ ਮਿਲ ਕੇ ਬਾਕੀ ਐਮਸੀ ਨਹੀਂ ਕਰਦੇ, ਸਾਡਾ ਫਰਜ਼ ਬਣਦਾ ਹੈ, ਤੁਸੀਂ ਜਿੱਤੇ ਹੋਏ ਹੋ, ਤੁਸੀਂ ਵਾਰਡਾਂ ਜਿੱਤੇ ਹੋਏ ਹੋ, ਔਰ ਵਾਰਡ ਅੱਜ ਕੂੜੇ ਦੇ ਨਾਲ ਭਰੇ ਪਏ ਨੇ, ਕਿੱਥੇ ਡਿੱਗੀ ਕਿੱਥੇ ਨਾ ਡਿੱਗੀ, ਇਹ ਕੋਈ ਮੀਟਿੰਗ ਤੁਸੀਂ ਮੀਟਿੰਗ ਤਾਂ ਕਰੋ, ਮੈਨੂੰ ਬੁਲਾਓ, ਮੈਂ ਤੁਹਾਡੇ ਨਾਲ ਆ। ਜੇਕਰ ਤੁਸੀਂ ਨਹੀਂ ਹੱਲ ਕਰ ਸਕਦੇ ਤਾਂ ਮੇਰੇ ਨਾਲ ਰਲ ਜਾਓ, ਮੈਂ ਹੱਲ ਕਰਦਾ। ਇੱਕ ਵਾਸਤਾ ਕਰੋ ਤੁਸੀਂ ਉੱਥੇ ਖੜ੍ਹ ਕੇ ਲੈਕਚਰ ਦੇਣਾ ਆ, ਜਿਹੜਾ ਕਿ ਇੱਕ ਚੁਣਿਆ ਹੋਇਆ ਬੰਦਾ ਹੈ ਐਮਸੀ, ਉਹ ਸ਼ੋਭਾ ਨਹੀਂ ਦਿੰਦਾ। ਤੁਸੀਂ ਇਸ ਮਸਲੇ ਨੂੰ ਉੱਚ ਅਧਿਕਾਰੀ ਨਾਲ ਮਿਲਿਓ, ਮੈਂ ਅਧਿਕਾਰੀ ਨਾਲ, ਮੈਂ ਤੁਹਾਡੇ ਨਾਲ ਚੱਲਦਾ।
ਸੋ ਇਸ ਕਰਕੇ ਇਹ ਮੈਂ ਬੇਨਤੀ ਕਰਦਾ, ਮੈਂ ਅਠਾਰਾਂ ਵਾਰਡ ਦੇ ਉਹਨਾਂ ਬੰਦਿਆਂ ਜਿਹੜੇ ਧਰਨੇ ਤੇ ਬੈਠੇ ਉਹਨਾਂ ਨੂੰ ਬੇਨਤੀ ਕਰਦਾ, ਵੀਰੋ ਗੱਲ ਇਹ ਹੈ, ਕੋਈ ਇਹ ਅੱਜ ਦਾ ਨਹੀਂ ਹੈ। ਅੱਜ ਮੰਡੀ ਦੇ ਵਿੱਚ ਜਿਹੜਾ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮਸਲੇ ਦਾ ਹੱਲ ਲੱਭ ਲਾਂਗੇ। ਇਹਨਾਂ ਨੂੰ ਕਹੋ ਵੀ ਮੈਂ ਸਾਡੇ ਉਹ ਆ ਜਾਓ, ਮੈਂ ਉਹਨਾਂ ਕੋਲੇ ਵਗ ਜਾਊਂਗਾ ਜਾਂ ਸਾਡੇ ਕੋਲ ਉਹ ਆ ਜਾਣ, ਆਪਾਂ ਇਹ ਹੱਲ ਕੋਈ ਹੱਲ ਲੱਭੇ ਤਾਂ ਗੱਲ ਬਣੂ ਨਾ। ਪਹਿਲਾਂ ਧਰਨਾ ਮਾਰ ਕੇ ਜਾਂ ਸਪੀਚ ਦੇ ਕੇ ਭੜਕਾ ਕੇ ਉਹਨਾਂ ਨੂੰ ਇਸ ਤਰ੍ਹਾਂ ਮਸਲੇ ਨਹੀਂ ਹੱਲ ਹੁੰਦੇ। Budhlada ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ, ਦੇਖੋ ਮੈਂ ਇਸ ਕਰਕੇ ਮੈਂ ਕਰ ਰਿਹਾ ਇਹ ਗੱਲ ਵੀ ਜਦੋਂ ਮੈਂ ਬੁਢਲਾਡੇ, ਮੇਰੇ ਵਾਸਤੇ Budhlada ਸਾਰਾ ਭਰਾ ਇੱਕੋ ਹੀ ਹੈ, ਤੁਸੀਂ ਵਾਰਡਾਂ ਦੇ ਐਮਸੀ ਹੋ। ਮੈਂ ਜੇ ਬੁਢਲਾਡੇ ਦਾ ਵਿਕਾਸ ਕਰਨ ਵਾਸਤੇ ਕੋਈ ਗ੍ਰਾਂਟ ਲਿਆਂਦੀ ਪਹਿਲਾਂ ਨੌਂ ਕਰੋੜ ਸੱਤ ਕਰੋੜ ਦੀ, ਤੁਸੀਂ ਉਹ ਜਦੋਂ ਪਾਸ ਕਰਤੀ, ਪਾਸ ਕਰ ਤੋਂ ਪ੍ਰਧਾਨ ਨੇ ਉਹ ਟੈਂਡਰ ਪਾਸ ਨਹੀਂ ਕੀਤੇ, ਅਪਰੂਵ ਨਹੀਂ ਕੀਤੇ, ਤੁਸੀਂ ਵਿਰੋਧ ਕਿਉਂ ਨਹੀਂ ਕੀਤਾ ਪ੍ਰਧਾਨ ਦਾ ਇਸ ਗੱਲ ਦੇ ਉੱਤੇ ਕਿ ਭਾਈ ਟੈਂਡਰ ਕਰ ਤੂੰ, ਸਾਰੇ ਵਾਰਡਾਂ ਦੇ ਨੇ, ਜੇ ਕਿਸੇ ਵਾਰਡ ਦਾ ਰਹਿ ਗਿਆ ਫੇਰ ਕਰ ਲਾਂਗੇ। ਉਸ ਤੋਂ ਬਾਅਦ ਜੇ ਨਹੀਂ ਲਿਆਂਦਾ, ਉਸ ਤੋਂ ਬਾਅਦ ਫਿਰ ਫੇਰ ਮੈਂ ਇੱਕ ਛੇ ਕਰੋੜ ਸੱਤ ਕਰੋੜ ਦੇ ਹੋਰ ਟੈਂਡਰ ਪੈਸੇ ਲਿਆਂਦੇ। ਉਹਨਾਂ ਦੇ ਵਿੱਚੋਂ ਦੇਖੋ, ਉਹਨਾਂ ਦੇ ਵਿੱਚੋਂ ਗਊਸ਼ਾਲਾ ਸੜਕ ਜਾਂਦੀ ਹੈ, ਸਾਰੇ ਭਰਾ ਅਸੀਂ ਗਊਸ਼ਾਲਾ ਨੂੰ ਮੰਨਦੇ ਹਾਂ, ਅੱਜ ਸਾਡੀ ਪਵਿੱਤਰ ਸਾਡੀ ਮਾਤਾ ਹੈ ਦੇ ਮੁਤਾਬਕ ਮੰਨਦੇ ਹਾਂ। ਉਹ ਸੜਕ ਬਹੁਤ ਖਰਾਬ ਹੈ, ਉਹ ਸੀਸੀ ਦੀ ਕੰਕਰੀਟ ਸੜਕ ਬਣਾਉਣ ਵਾਸਤੇ ਮੈਂ ਮਤਾ ਪਾਸ ਕਰਵਾਇਆ ਸੀ, ਉਹ ਉਹਦੇ ਉਹਦਾ ਵਿਰੋਧ ਕੀਤਾ ਇਹਨਾਂ ਨੇ। ਉਹਦੇ ਨਾਲ ਹੀ ਮੈਂ ਤੁਹਾਨੂੰ ਪੰਜ ਛੇ ਸੜਕਾਂ ਕਰਾਉਣਾ ਮੇਨ ਤੌਰ ਤੇ। ਹੁਣ ਕਾਠਾਂ ਦੀ ਦੁਕਾਨ ਹੈ ਲੱਕੜ ਵਾਲਿਆਂ ਦੀ ਬਾਰਾਂ ਨੰਬਰ ਵਾਰਡ ਦੇ ਵਿੱਚ, ਕਮਾਲ ਦੀ ਗੱਲ ਆ, ਬਾਰਾਂ ਵਾਰਡ ਨੇ ਵੀ ਉਹ ਵਿਰੋਧ ਕੀਤਾ ਉਹਦਾ ਵੀ ਇੱਥੇ ਨਹੀਂ ਬਣਨੀ ਚਾਹੀਦੀ, ਉਹ ਕੰਕਰੀਟ ਦੀ ਸੜਕ ਬਣਨੀ ਸੀ ਜੀ ਉਹ। ਫਿਰ ਸਾਰੇ ਬੱਚੇ ਜਿਹੜੇ ਡੀਏਵੀ ਸਕੂਲ 'ਚ ਪੜ੍ਹਦੇ ਨੇ, ਮੰਨੂ ਵਾਟਿਕਾ ਸਕੂਲ 'ਚ ਪੜ੍ਹਦੇ ਨੇ, ਉਹ ਫਾਟਕ ਤੋਂ ਲੈ ਕੇ ਮੰਨੂ ਵਾਟਿਕਾ ਤੱਕ ਬਹੁਤ ਬੁਰਾ ਹਾਲ ਹੈ ਸੜਕ ਦਾ। ਉਹ ਲੈ ਕੇ ਮੰਨੂ ਵਾਟਿਕਾ ਸਕੂਲ ਤੋਂ ਲੈ ਕੇ ਫਾਟਕ ਤੱਕ ਮੈਂ ਸੜਕ ਬਣਾਉਣੀ ਸੀ ਕੰਕਰੀਟ ਦੀ, ਉਹਦਾ ਵਿਰੋਧ ਕਰਤਾ। ਫਿਰ ਚੌ ਚਾਰ ਨੰਬਰ ਵਾਰਡ ਦੇ ਵਿੱਚ ਟਿੱਲਿਆ ਟੋਭਾ ਹੈ, ਲੈ ਕੇ ਪਾਦਰੀ ਸਕੂਲ ਤੋਂ ਕੋਲੋਂ ਟਿੱਲਿਆ ਟੋਭੇ ਵਿੱਚ ਦੀ ਜਾ ਕੇ ਵਾਟਰ ਸਕੂਲ ਜਾ ਕੇ ਇਹ ਜਿਹੜੀ ਜੱਖ ਰੋਡ ਆ ਉਹਦੇ ਉੱਤੇ ਕੰਕਰੀਟ ਦੀ ਸੜਕ ਲੱਗਣੀ ਸੀ ਲੱਗਣੀ ਸੀ ਔਰ ਇਹ ਇੱਕ ਸੌ ਸੱਠ ਮਤਲਬ ਦੋ ਕਰੋੜ ਚੌਦਾਂ ਲੱਖ ਦੀ ਸੀ, ਉਹਦੇ ਵਿਰੋਧ ਕਰਤਾ। ਮਤਲਬ ਇੰਨੀਆਂ ਸੜਕਾਂ ਤੁਸੀਂ ਵਿਰੋਧ ਕਰੀ ਜਾਂਦੇ ਹੋ ਤੇ ਵਿਕਾਸ ਨਹੀਂ ਕਰਨ ਦਿੰਦੇ। ਅਸ਼ੋਕਾ ਜਿੰਮ ਵਾਲੀ ਗਲੀ ਅਠਾਰਾਂ ਵਾਰਡ ਦੇ ਵਿੱਚ ਹੈ, ਅਠਾਰਾਂ ਵਾਰਡ ਵਾਲੇ ਬੰਦੇ ਨੇ ਵਿਰੋਧ ਕਰਤਾ। ਫਿਰ ਅੱਛਾ ਧੋਬੀਆਂ ਵਾਲੀ ਗਲੀ ਹੈ, ਕਿੰਨੀ ਮਾੜੀ ਗੱਲ ਹੈ, ਧੋਬੀਆਂ ਵਾਲੀ ਗਲੀ ਹੈ, ਉਹਦਾ ਵਿਰੋਧ ਕਰਤਾ। ਉਸ ਦੇ ਐਮਐਸਸੀ ਨੇ ਹੱਕ 'ਚ ਕੀਤੀ ਹੈ, ਪਰ ਇਹਨਾਂ ਸਾਰਿਆਂ ਨੇ ਵਿਰੋਧ ਕਰਕੇ ਕੀਤਾ। ਗਊਸ਼ਾਲਾ, ਉਹੀ ਗਊਸ਼ਾਲਾ ਦੀ ਰੋਡ ਜਿਹੜੀ ਮੈਂ ਬਣਾ ਰਿਹਾ ਸੀ, ਕੰਕਰੀਟ ਦੀ ਬਣਾ ਰਿਹਾ ਸੀਗਾ। ਫਿਰ ਸ਼ਿਵਪੁਰੀ ਹੈ ਜਿਹੜੀ ਤਾਰਾ ਸਿੰਘ ਫੜਕ ਦੇ, ਤਾਰਾ ਸਿੰਘ ਜਿਹੜਾ ਸਾਬਕਾ ਐਮਐਲਏ ਆ, ਉਹਦੇ ਗੋਦਾਮਾਂ ਤੋਂ ਲੈ ਕੇ ਸ਼ਿਵਪੁਰੀ ਦੇ ਵਿੱਚ ਦੀ ਸੜਕ, ਉਹਦੇ ਲੁੱਕ ਪਾਉਣੀ ਸੀ ਅਸੀਂ, ਸੜਕ ਖਰਾਬ ਸੀ, ਉਹਦਾ ਵਿਰੋਧ ਕਰਤਾ ਇਹਨਾਂ ਨੇ। ਸੈਕਟਰੀ ਵਾਲੀ ਗਲੀ ਇੱਕ, ਫਿਰ ਭੱਠਲ ਐਕਸ ਐਮ ਸੀ ਹੈ, ਉਹ ਸੜਕ ਬਣਾਉਣੀ ਸੀ ਅਸੀਂ। ਬਾਰਾਂ ਨੌਰੇ ਤੋਂ ਐਲ ਆਈ ਸੀ ਦੇ ਵਿੱਚ ਉਹ ਮੈਨੂੰ ਦੱਸਤਾ, ਕਾਠਾਂ ਵਾਲੀ ਜਿੱਥੇ ਦੁਕਾਨ ਹੈ ਕਾਠਾਂ ਦੀ, ਇਹਦੀ ਆਪਣੇ ਲੱਕੜ ਦੀ, ਬਾਲਿਆਂ ਦੀ, ਉਹਦਾ ਵਿਰੋਧ ਕਰਤਾ। ਸੋ ਇਸ ਕਰਕੇ ਅੰਡਰ ਪਾਈਪ ਪਾਉਣੀ ਸੀਗੀ ਲੈ ਕੇ ਆਈਟੀਆਈ ਤੋਂ ਪੁਰਾਣੀ ਜਿਹੜੀ ਗੈਸ ਏਜੰਸੀ ਤੱਕ, ਤਾਂ ਜੋ ਪਾਣੀ ਸਾਫ਼, ਮਤਲਬ ਪਾਣੀ ਦਾ ਨਿਕਾਸੀ 'ਚ ਕੋਈ ਖਰਾਬ ਨਾ ਰਹੇ। ਸੋ ਇਹ ਇਹੋ ਜਿਹੇ ਮਤੇ ਲੈ ਕੇ ਮੈਂ ਪੈਸੇ ਲਿਆਂਦੇ ਸੱਤ ਸੱਤ ਅੱਠ ਕਰੋੜ ਰੁਪਈਆ।
ਤੁਸੀਂ ਇਹ ਬਹੁਤ ਸੰਮਤੀ ਨਾਲ ਐਮਸੀਆਂ ਨੇ ਪ੍ਰਧਾਨ ਨਾਲ ਰਲ ਕੇ, ਪ੍ਰਧਾਨ ਨੇ ਮੀਟਿੰਗ ਕੱਢੀ, ਫਿਰ ਹੀ ਵਿਰੋਧ ਕਰਤਾ, ਫਿਰ ਇਹ ਤਾਂ ਗਲਤ ਗੱਲ ਹੈ ਨਾ। ਤੁਸੀਂ ਅੱਜ ਤੁਸੀਂ ਕ- ਖੜੇ ਹੋ ਕੇ ਲੈਕਚਰ ਦਿੰਦੇ ਹੋ ਬੁਢਲਾਡੇ ਦੇ ਵਿਕਾਸ ਕਰਨ ਵਾਸਤੇ, ਸੋਲਾਂ ਵਾਰਡ ਵਾਲਾ, ਅਠਾਰਾਂ ਵਾਰਡ ਵਾਲਾ, ਉਦੋਂ ਇਹਨਾਂ ਨੇ ਇਹ ਮਤਿਆਂ ਤੇ ਜਿਹੜੇ ਬੁਢਲਾਡੇ ਦੇ ਵਿਕਾਸ ਵਾਸਤੇ ਬਹੁਤ ਜ਼ਰੂਰੀ ਸੜਕਾਂ ਸੀ ਜਿਹੜੀਆਂ ਔਰ ਸੀ- ਕੰਕਰੀਟ ਦੀਆਂ ਬਣਨੀਆਂ ਸੀਆਂ, ਇਹਦਾ ਵਿਰੋਧ ਕਰਤਾ ਸਾਡੇ ਸਾਥੀਓ। ਇਹ ਮੈਂ ਬੁਢਲਾਡੇ ਵਾਸਤੇ ਦੱਸਣਾ ਚਾਹੁੰਦਾ ਕਿ ਬੁਢਲਾਡੇ ਦਾ ਮੈਂ ਮੇਰਾ ਵਾਸਤੇ ਕੋਈ ਵਾਰਡ ਇੱਕ ਪੱਕਾ ਵਾਰਡ ਨਹੀਂ ਮੇਰਾ ਕੋਈ, ਮੇਰਾ ਬੁਢਲਾਡਾ ਸਾਰਾ ਵਾਰਡ ਦਾ ਮੇਰਾ। ਫਿਰ ਜੇ ਕਿਸੇ ਵਾਰਡ ਦੇ ਵਿੱਚ ਕੋਈ ਸੜਕ ਨਹੀਂ ਬਣਦੀ, ਬਾ- ਗਾਹਾਂ ਬਣਾ ਲਾਂਗੇ। ਤੁਸੀਂ ਵਿਰੋਧ ਤਾਂ ਨਾ ਕਰੋ ਨਾ, ਜਿੱਥੇ ਕੋਈ ਚੀਜ਼ ਬਣਦੀ ਹੈ ਉੱਥੇ ਬਣਨ ਦਿਓ। ਸੋ ਅੱਜ ਅਸਾਂ- ਅੱਜ ਜਿਹੜਾ ਮਸਲਾ ਇਹ ਹੈ, ਤੁਹਾਡੇ ਮੈਂ ਸਾਹਮਣੇ ਤਾਂ ਪਹਿਲਾਂ ਲਿਆਂਦਾ ਪੈਸੇ, ਉਦੋਂ ਇਹਨਾਂ ਨੇ ਮਤਲਬ ਪ੍ਰਧਾਨ ਨੇ ਅਪਰੂਵ ਨਹੀਂ ਕੀਤੇ ਟੈਂਡਰ। ਇਹਦਾ ਮਰਜ਼ੀ ਮਰਜ਼ੀ ਹੋ ਗਈ। ਫਿਰ ਬੁਢਲਾਡੇ ਨੂੰ ਤਬਾਹ ਕਰਨ ਵਾਸਤੇ, ਬੁਢਲਾਡੇ ਦਾ ਬੁਰਾ ਹਾਲ ਕਰਨ ਵਾਸਤੇ ਜ਼ਿੰਮੇਵਾਰ ਕੌਣ ਨੇ? ਮੈਂ ਸਰਕਾਰ ਦਾ ਐਮਐਲਏ ਆ, ਮੈਂ ਤਾਂ ਪੈਸੇ ਲਿਆਉਣਾ। ਇਹਨਾਂ ਦਾ ਬਹੁਮਤ ਹੈ ਹੁਣ, ਐਮਸੀ ਉਹਦੇ ਨਾਲ ਰਲ ਗਏ, ਪ੍ਰਧਾਨ ਨਾਲ ਰਲ ਗਏ, ਉਹ ਕਹਿੰਦੇ ਅਸੀਂ ਵੀ ਇਹ ਪਾਸ ਨਹੀਂ ਹੋਣ ਦਿੰਦੇ। ਕਿੱਡੀ ਮਾੜੀ ਗੱਲ ਹੈ। ਇਸ ਲਈ ਹਰੇਕ ਵਾਰਡ ਦੇ ਬੰਦੇ ਨੂੰ ਆਪਣੇ ਐਮਸੀ ਨੂੰ ਕਹਿਣਾ ਚਾਹੀਦਾ ਹੈ ਕਿ ਐਮਸੀ ਸਾਹਿਬਾਨ, ਤੁਸੀਂ ਜਿੱਥੇ ਤੁਹਾਡੇ ਐਮਐਲਏ ਸਾਹਿਬ ਲਿਆਉਂਦੇ ਨੇ ਉਹ ਤਾਂ ਹੋਣ ਦਿਓ, ਜੇ ਕੋਈ ਬਾਕੀ ਰਹਿ ਗਿਆ ਫੇਰ ਕਰਾ ਲਿਓ, ਬਾਕੀ ਕਰ ਦਾਂਗੇ ਤਾਂ ਕੀ ਗੱਲ ਹੈ। ਸਾਲ ਤੋਂ ਸਾਲ ਭਰ ਪਿਆ ਸਰਕਾਰ ਦੇ ਵਿੱਚ, ਜਦੋਂ ਕਿ ਇਸ ਮਿਊਨਿਸਪੈਲਿਟੀ ਵਾਸਤੇ ਦੋ ਕੁ ਮਹੀਨੇ ਪਏ ਨੇ, ਕਿਉਂਕਿ ਫਰਵਰੀ ਦੇ ਵਿੱਚ ਇਹਦੀ ਮਿਆਦ ਖਤਮ ਹੋ ਜਾਣੀ ਹੈ। ਸੋ ਜਿੰਨਾ ਕੰਮ ਹੁੰਦਾ ਉਹ ਤਾਂ ਕਰਾ ਲਓ, ਬਾਕੀ ਫੇਰ ਕਰਾ ਲਿਓ। ਸੋ ਦੁਬਾਰਾ ਫੇਰ ਮੈਂ ਬੇਨਤੀ ਕਰਦਾ ਤਾਂ ਜਿਹੜੀ ਇਹ ਕੂੜੇ ਵਾਲੀ ਗੱਲ ਹੈ, ਸੋ ਕੂੜੇ ਵਾਲੀ ਗੱਲ ਦੇ ਵਿੱਚ ਸਾਰੇ ਐਮਸੀਆਂ ਨੂੰ ਪ੍ਰਧਾਨ, ਤੁਸੀਂ ਪ੍ਰਧਾਨ ਨਾਲ ਰਲੇ ਹੋਏ ਹੋ, ਤੁਹਾਨੂੰ ਹੱਲ ਕਰਨ ਦਾ ਫਰਜ਼ ਬਣਦਾ ਹੈ। ਮੈਥੋਂ ਸਹਿਯੋਗ ਲਓ, ਮੈਥੋਂ ਜਿੱਥੇ ਮਰਜ਼ੀ ਸਾਈਨ ਕਰਾ ਲਓ। ਜੇ ਤੁਸੀਂ ਸਹਿਯੋਗ ਨਹੀਂ ਕਰ ਸਕਦੇ, ਤੁਸੀਂ ਕੋਈ ਤੁਹਾਨੂੰ ਨਹੀਂ ਪਤਾ ਲੱਗਦਾ, ਆਪਾਂ ਇਕੱਠੇ ਕਰ ਲਈਏ, ਤੁਸੀਂ ਮੇਰੇ ਕੋਲ ਆ ਜਾਓ, ਮੈਂ ਤੁਹਾਡੇ ਕੋਲ ਆ ਜਾਊਂਗਾ, ਮੇਰੇ ਕੋਲ ਆ ਜਾਓ ਕਿ ਭਾਈ ਆਪਾਂ ਤੁਹਾਡੇ ਦਾ ਕੰਮ ਕਰਨਾ ਹੈ। ਇਹ ਆਪਣਾ ਫਰਜ਼ ਬਣਦਾ ਹੈ। ਐਮਸੀ ਨੂੰ ਵਾਰਡਾਂ ਦੇ ਐਮਸੀ ਜਿੱਤਿਆ ਹੈ, ਅੱਜ ਤੁਹਾਡੇ ਵਾਰਡ ਭਰੇ ਪਏ ਨੇ ਕੂੜਿਆਂ ਦੇ, ਕਿੱਥੇ ਡਿੱਗਣਗੇ? ਸੋ ਮੇਰੇ ਵੱਲੋਂ ਇਹ ਗੱਲ ਹੈ ਵੀ ਮੈਂ ਬੁਢਲਾਡੇ ਦੇ ਵਿਕਾਸ ਵਾਸਤੇ ਪੂਰੀ ਤਤਪਰ ਹਾਂ, ਪੂਰੀ ਤਰ੍ਹਾਂ ਨਾਲ ਆ ਤੁਹਾਡੇ ਲੱਕ ਮੁੰਡੇ ਸਾਰੇ ਬੁਢਲਾਡੇ ਦੇ ਨਾਲ ਆ ਤੇ ਐਮਸੀ ਸਾਹਿਬ ਦੇ ਨਾਲ ਆ। ਜਿਵੇਂ ਉਹ ਕਹਿਣਗੇ ਮੈਂ ਉਵੇਂ ਹੀ ਕਰਨ ਨੂੰ ਤਿਆਰ ਆ, ਤਾਂ ਜੋ ਬੁਢਲਾਡੇ ਦਾ ਜਿਹੜਾ ਕੂੜੇ ਦਾ ਮਸਲਾ ਪਹਿਲਾਂ ਇਹ ਹੱਲ ਹੋਵੇ। ਬਾਕੀ ਜਿਹੜੇ ਮੈਂ ਵਿਕਾਸ ਵਾਸਤੇ ਟੈਂਡਰ ਲਾਉਣਾ, ਕਿਰਪਾ ਕਰਕੇ ਹੱਥ ਬੰਨ੍ਹ ਕੇ ਮੇਰੀ ਬੇਨਤੀ ਐਮਸੀ ਸਾਹਿਬਾਨ ਨੂੰ ਕਿ ਵਿਰੋਧ ਨਾ ਕਰਿਓ, ਉਹ ਬੁਢਲਾਡੇ 'ਚ ਹੀ ਲੱਗਣਗੇ ਨਾ, ਕਿਤੇ ਹੋਰ ਤਾਂ ਨਹੀਂ ਲੱਗਦੇ। ਸੋ ਅੱਜ ਮੇਰਾ ਮੇਰਾ ਵਿਸ਼ਾ ਤੁਹਾਨੂੰ ਇਸ, ਕੋਈ ਸਵਾਲ ਹੋਵੇ ਦੱਸੋ।
ਅਗਰ ਤੁਸੀਂ ਕਹਿ ਰਹੇ ਹੋ ਕਿ ਮੈਂ ਟੈਂਡਰ ਕਰੋੜਾਂ ਰੁਪਇਆ ਲੈ ਕੇ ਆਇਆ, ਉਹ ਲੱਗ ਨਹੀਂ ਰਿਹਾ, ਤੁਸੀਂ ਸਾਰੇ ਐਮਸੀਆਂ ਨੂੰ, ਪ੍ਰਧਾਨ ਨੂੰ ਬੁਲਾ ਕੇ ਕੋਈ ਆਪਸ ਵਿੱਚ ਮੀਟਿੰਗ ਬੁਲਾਈ ਹੈ ਕੋਈ ਹੁਣ ਤੱਕ, ਕੋਈ ਬੈਠ ਕੇ ਕੋਈ ਵਿਚਾਰ ਵਟਾਂਦਰਾ ਕੀਤਾ
ਨਹੀਂ, ਸਾਨੂੰ ਪਤਾ ਹੀ ਨਹੀਂ ਸੀ ਵੀ ਵਿਰੋਧ ਕਰਨਗੇ। ਟੈਂਡਰ ਹੋ ਗਿਆ, ਮੈਨੂੰ ਕੋਈ ਚੰਡੀ ਮੈਂ ਬਾਹਰ ਵਗ ਗਿਆ ਹੋਇਆ ਸੀਗਾ, ਮੈਨੂੰ ਤਾਂ ਪਤਾ ਹੀ ਉੱਤੇ ਲੱਗਿਆ ਵੀ ਕਹਿੰਦੇ ਕੈਂਸਲ ਕਰਤੇ। ਮੈਂ ਕਿਹਾ ਵੀ ਬੁਢਲਾਡੇ ਨੂੰ ਕੈਂਸਲ ਕਰਤੇ, ਕਮਾਲ ਦੀ ਗੱਲ ਹੈ। ਬੁਢਲਾਡੇ ਦੇ ਵਿਕਾਸ ਵਾਸਤੇ ਜੇ ਤੁਹਾਡਾ ਕਹਿੰਦਾ ਮੇਰੇ ਵਾਰਡ ਦਾ ਨਹੀਂ ਆਇਆ, ਉਹ ਕਹਿੰਦਾ ਮੇਰੇ ਵਾਰਡ ਨਹੀਂ ਆਇਆ। ਮੈਂ ਪੁੱਛਣਾ ਚਾਹੁੰਦਾ ਵੀ ਜਿਹੜਾ ਦੋ ਵਾਰਡ ਦੇ ਵਿੱਚ ਕੋਈ ਲੱਗਣਾ ਹੈ ਜਾਂ ਛੇ ਵਾਰਡ 'ਚ ਲੱਗਣਾ ਆ, ਜਿਹੜਾ ਤੋਂ ਲੈ ਕੇ ਮੰਨੂ ਵਾਟਿਕਾ ਸਕੂਲ ਤੋਂ ਫੜਕ ਤੱਕ, ਇਹ ਛੇ ਵਾਰਡ 'ਚ ਪੈਂਦਾ ਹੈ। ਇਹ ਸ਼ਿਵਪੁਰੀ ਕਿੱਥੇ ਪੈਂਦੀ ਹੈ? ਸੱਤ ਵਾਰਡ 'ਚ ਪੈਂਦੀ ਹੈ। ਮੈਡਮ ਜਿਹੜੀ ਆ ਉੱਥੇ ਆਪਣੀ ਸੁੱਖੀ ਮੈਡਮ ਹੈ। ਫਿਰ ਸੈਕਟਰੀ ਵਾਲੀ ਗਲੀ ਜਾਂ ਐਮ ਐਕਸ ਐਮ ਸੀ ਭੱਠ ਵਾਲੀ ਗਲੀ ਉੱਨੀ ਵਾਰਡ 'ਚ ਪੈਂਦੀ ਹੈ।
ਧੋਬਿਆਂ ਦੀ ਗਲੀ ਨੌਂ ਵਾਰਡ 'ਚ ਪੈਂਦੀ ਹੈ। ਬਾਰਾਂ ਨੌਰਾਂ ਦੀ, ਬਾਰਾਂ ਨੌਰਾਂ ਤੋਂ ਐਲ I C ਹੈ ਸਰ, ਜਿੱਥੇ ਦਫ਼ਤਰ ਹੈ, ਜਿਹਦੇ ਜਿੱਥੇ ਕਾਠਾਂ ਦੀ ਦੁਕਾਨ ਹੈ ਲੱਕੜ ਦੀ, ਲੱਕੜਾਂ ਦੀ, ਉਹ ਚੌਦਾਂ ਬਾਰਾਂ 'ਚ ਪੈਂਦੀ ਹੈ ਜਿਹੜੀ ਉਹ ਨਰੇਸ਼ ਜੀ ਨੇ ਸਾਡੇ, ਠੀਕ ਹੈ ਜੀ।
ਚੌਦਾਂ ਦੀ।
ਡਰੇਨ, ਜਿੱਥੇ ਡਰੇਨ ਦਾ ਕੰਮ ਕਰਨਾ ਹੈ, ਉਹ ਚਾਰ ਪੰਜ ਵਾਰਡਾਂ 'ਚ ਪੈਂਦਾ ਉਹ ਬੰਦਾ। ਇਹ ਗੁਰੂ ਨਾਨਕ ਕਾਲਜ ਜਿਹੜਾ ਹੈਗਾ ਤੋਂ ਆਪਾਂ ਸੜਕ ਅੱਜ ਬਾਹਰ ਜਾਂਦੀ ਹੈ ਟਿੱਲੇ ਟੋਭਾ, ਟਿੱਲੇ ਟੋਭੇ ਤੋਂ ਫਿਰ ਆਪਣਾ ਵਾਟਰ ਵਰਕਸ, ਉਹ ਜੱਖ ਰੋਡ ਨੂੰ ਮਿਲ ਜਾਂਦੀ ਹੈ, ਉਹ ਚਾਰ ਤੇ ਪੰਜ ਵਾਰਡ 'ਚ ਪੈਂਦੀ ਹੈ ਤੇ ਤਿੰਨ ਵਾਰਡ 'ਚ ਹੀ ਪੈ ਜਾਂਦੀ ਹੈ। ਸੋ ਰੇਲਵੇ ਫਾਟਕ ਤੋਂ ਕੋ- ਕਲਾਣਾ ਰੋਡ ਤੱਕ ਛੇ ਵਾਰਡ 'ਚ ਪੈਂਦੀ ਹੈ। ਅਸ਼ੋਕਾ ਜਿੰਮ ਵਾਲੀ ਵਾਲੀ ਬੰਦੀ ਗਲੀ, ਉਹ ਅਠਾਰਾਂ ਵਾਰਡ 'ਚ ਪੈਂਦੀ ਹੈ। ਯਾਰ ਕੁਛ ਤਾਂ ਵੱਡੀਆਂ ਜਿਹੜੀ ਚੀਜ਼ਾਂ ਜੇ ਮੈਂ ਲਿਆਂਦਾ ਤਾਂ ਬੁਢਲਾਡਾ ਦਾ ਵਿਕਾਸ ਹੀ ਹੋਣਾ ਨਾ। ਤੁਸੀਂ ਕਿਉਂ ਵਿਰੋਧ ਕਰਦੇ ਹੋ? ਤੁਸੀਂ ਆਪਦੀ ਮੰਗ ਰੱਖੋ, ਹੋਰ ਮੰਗ ਰੱਖੋ, ਹੋਰ ਲਿਆਵਾਂਗੇ ਪੈਸੇ।
ਦੇਖੋ, ਜਿਵੇਂ ਹੁਣ ਉਹ ਕੂੜਾ ਡੰਪ ਹੈ ਜੀ, ਆਖਰ ਆਂਦਾ ਤਾਂ ਉਹ ਰਿਹਾਇਸ਼ੀ ਏਰੀਏ ਦੇ ਵਿੱਚ ਹੀ ਹੈ ਨਾ ਜੀ, ਤਾਂ ਉੱਥੇ ਜਿਹੜੀ ਜਨਤਾ ਪਬਲਿਕ ਰਹਿੰਦੀ ਹੈ, ਗੁਰੂ ਘਰ ਵੀ ਹੈ, ਉੱਥੇ ਸਭ ਕੁਝ ਹੈ ਜੀ। ਆਹ ਪਰੇਸ਼ਾਨੀ ਤਾਂ ਹੋ ਰਹੀ ਹੈ ਨਾ ਜੀ, ਉਸ ਦਾ ਹੱਲ ਕਦੋਂ ਤੱਕ ਨਿਕਲ ਸਕਦਾ, ਜਦੋਂ ਕਦੋਂ ਨਿਕਲੇਗਾ?
ਨਹੀਂ, ਮੈਂ ਕਿਹਾ ਤੁਹਾਡੀ ਗੱਲ ਸਮਝਦਾ ਬਿਲਕੁਲ। ਉਹ ਪਵਿੱਤਰ ਕੂੜੇ ਚਾਰੇ ਪਾਸੇ ਉਹਦੇ ਘਰ ਪੈ ਗਏ, ਬਹੁਤ ਸਾਰੀਆਂ ਗ- ਹੱਡਾਂ ਰੋੜੀ ਵੀ ਇਹ ਹੋ ਗਈਆਂ ਪਿੰਡਾਂ ਦੇ ਵਿੱਚ ਜਿੱਥੇ ਚਾਰੇ ਪਾਸੇ ਘਰ ਪੈ ਗਏ, ਪਰ ਕੋਈ ਮਸਲਾ ਮਤਲਬ ਬਹਿ ਕੇ ਹੱਲ ਹੋਊ ਨਾ। ਮੈਂ ਤਾਂ ਇਹੀ ਕਹਿੰਦਾ ਵੀ ਸਪੈਸ਼ਲ ਮੀਟਿੰਗ ਬੁਲਾ ਲਓ, ਇੱਕ ਸਪੈਸ਼ਲ ਮੀਟਿੰਗ ਬੁਲਾ ਲਓ, ਆਪਾਂ ਗੱਲ ਕਰੀਏ ਬਹਿ ਕੇ, ਇਸੇ ਵਾਸਤੇ ਬੁਲਾ ਲਓ।
ਇਜਲਾਸ।
ਕੋਈ ਗੱਲ ਬਹਿ ਕੇ ਗੱਲ ਹੋਊ ਨਾ। ਮੈਂ ਤੁਹਾਨੂੰ ਸਮਾਂ ਜੋ ਉੱਥੇ ਜਾ ਕੇ ਭੜਕਾਉਣ ਦੇ ਨਾਲੋਂ ਤੁਸੀਂ ਇੱਕ ਮੀਟਿੰਗ ਬੁਲਾਓ ਤੇ ਵੀ ਕੂੜੇ ਡੰਪ ਬਾਰੇ, ਆਪਾਂ ਤਾਂ ਜੋ ਉੱਥੇ ਗੱਲ ਕਰ ਸਕੀਏ। ਆਪਾਂ ਦੇ ਕੋਈ ਜਿੱਥੇ ਕੋਈ ਜਗ੍ਹਾ ਹੋਰ ਮਿਲਦੀ ਆਪਾਂ ਉੱਥੇ ਲੈ ਸਕੀਏ, ਆਪਾਂ ਇੱਥੇ ਛੱਡ ਦਈਏ ਇੱਥੇ ਖੜਾ।
ਗੁੱਡ, ਬਸ।